ਅਸੀਂ ਵੀ ਉਹਨਾਂ ਤੇ ਕੇਸ ਕੀਤਾ ਹੈਗਾ। ਸੋ ਲੋਕ ਸਭਾ ਜਿਹੜੀ ਹੈਗੀ ਹੈ, ਇਸ ਵਾਰ ਉਹ ਜੰਗ ਦਾ ਅਖਾੜਾ ਬਣੀ ਰਹੀ, ਕਿਉਂਕਿ ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸ ਰਿਹਾ ਹੈਗਾ, ਮੈਂ ਪਹਿਲਾਂ ਵੀ ਲੋਕ ਸਭਾ ਦੇ ਦਰਜਨਾਂ ਸੈਸ਼ਨ ਅਟੈਂਡ ਕੀਤੇ ਹੈਗੇ ਆ। ਇਸ ਵਾਰ ਦਾ ਸੈਸ਼ਨ ਸੀਗਾ, ਸਾਨੂੰ ਇੰਜ ਲੱਗਿਆ, ਮੈਨੂੰ ਇੰਜ ਲੱਗਿਆ ਨਿੱਜੀ ਤੌਰ ਤੇ ਕਿ ਜਿਹੜੀਆਂ ਦੂਜੀਆਂ ਸੰਸਥਾਵਾਂ ਜਮਹੂਰੀਅਤ ਦੀ ਰਾਖੀ ਵਾਸਤੇ ਸਾਡੇ ਸੰਵਿਧਾਨ ਘਾੜੇ ਨੇ ਬਣਾਈਆਂ ਸੀਗੀਆਂ, ਚਾਹੇ ਈਡੀ ਹੈ, ਚਾਹੇ ਉਹ ਸੀਬੀਆਈ ਹੈ, ਚਾਹੇ ਉਹ ਇਲੈਕਸ਼ਨ ਕਮਿਸ਼ਨ ਹੈ, ਚਾਹੇ ਉਹ ਮੀਡੀਆ ਹੈ, ਚਾਹੇ ਉਹ ਜੁਡੀਸ਼ਰੀ ਹੈਗੀ ਹੈ, ਚਾਹੇ ਉਹ ਕੈਗ ਹੈਗੀ ਹੈ, ਸਾਰੀਆਂ ਸੰਸਥਾਵਾਂ 'ਚ ਆਪਣੇ ਬੰਦੇ ਭਰਤੀ ਕਰਕੇ ਉਹਨਾਂ ਨੂੰ ਕੈਪਚਰ ਕਰਨ ਤੋਂ ਬਾਅਦ ਜਿਹੜਾ ਆਖਰੀ ਬੈਸਟੀਅਨ ਹੈ, ਆਖਰੀ ਕਿਲ੍ਹਾ ਹੈਗਾ ਜਮਹੂਰੀਅਤ ਦਾ, ਪਾਰਲੀਮੈਂਟ, ਜਿਹੜਾ ਕਿ ਜਿਹਨੂੰ ਮੰਦਰ ਕਿਹਾ ਜਾਂਦਾ ਜਮਹੂਰੀਅਤ ਦਾ, ਉਸ ਦੇ ਉੱਤੇ ਇਸ ਵਾਰ ਉਹਨਾਂ ਕਬਜ਼ੇ ਵਰਗੀ ਹਾਲਤ ਪੈਦਾ ਕਰ ਦਿੱਤੀ ਸੀਗੀ। ਹਰ ਮੁੱਦੇ ਤੇ ਉਹਨਾਂ ਨੇ ਸਾਨੂੰ ਬੋਲਣ ਤੋਂ ਰੋਕਿਆ ਹੈਗਾ ਹੈ। ਜਿੰਨੇ ਜਨਤਾ ਨਾਲ ਜੁੜੇ ਮੁੱਦੇ ਸੀ, ਚਾਹੇ ਅਡਾਨੀ ਦੀ ਕਰਪਸ਼ਨ ਦਾ ਮੁੱਦਾ ਸੀਗਾ, ਚਾਹੇ ਕਿਸਾਨ ਮਾਮਲਿਆਂ ਦਾ, ਖਾਸ ਤੌਰ ਤੇ ਡੱਲੇਵਾਲ ਸਾਹਿਬ ਦੇ ਮਰਨ ਵਰਤ ਦਾ ਮੁੱਦਾ ਸੀਗਾ, ਚਾਹੇ ਉਹ ਸੰਭਲ ਵਿੱਚ ਇੱਕ ਫਿਰਕੂ ਹਿੰਸਾ ਦਾ ਮੁੱਦਾ ਸੀਗਾ, ਸਾਰੇ ਮੁੱਦਿਆਂ ਨੂੰ ਸਟਾਲ ਕੀਤਾ ਗਿਆ ਔਰ ਲਗਾਤਾਰ ਉਹ ਭੰਗ ਕਰਦੇ ਰਹੇ। ਸਦਨ ਨੂੰ ਚਲਾਉਣ ਦੀ ਜ਼ਿੰਮੇਵਾਰੀ ਸਦਨ ਦੇ ਜਿਹੜੀ ਸੱਤਾ ਧਿਰ ਹੈਗੀ ਹੈ, ਉਹਦੀ ਹੁੰਦੀ ਹੈਗੀ ਹੈ। ਅਸੀਂ ਤਾਂ ਕਹਿੰਦੇ ਸੀ ਕਿ ਸਦਨ ਚਲਾਓ, ਉਹਨਾਂ ਦਾ ਨਿਸ਼ਚਾ ਸੀਗਾ ਕਿ ਸਦਨ ਨਹੀਂ ਚੱਲਣ ਦੇਣੀ ਤਾਂ ਕਿ ਲੋਕਾਂ ਦੇ ਮੁੱਦੇ ਡਿਸਕਸ ਨਾ ਹੋ ਸਕਣ, ਅਡਾਨੀ ਡਿਸਕਸ ਨਾ ਹੋਵੇ, ਸੰਭਲ ਡਿਸਕਸ ਨਾ ਹੋਵੇ, ਫਿਰਕੂ ਹਿੰਸਾ ਡਿਸਕਸ ਨਾ ਹੋਵੇ ਤੇ ਜਿਹੜੇ ਸੰਵਿਧਾਨ ਜਿਹੜਾ ਹੈਗਾ ਉਹ ਸਹੀ ਮਾਇਨੇ ਡਿਸਕਸ ਨਾ ਹੋਵੇ। ਖੈਰ, ਸੰਵਿਧਾਨ ਤੇ 2 ਦਿਨ ਬਹੁਤ ਲਾਜਵਾਬ ਚਰਚਾ ਹੋਈ ਹੈਗੀ ਹੈ। ਅਸੀਂ ਆਪਣਾ ਪੱਖ ਰੱਖਿਆ, ਉਹਨਾਂ ਨੇ ਆਪਣਾ ਪੱਖ ਰੱਖਿਆ ਹੈਗਾ। ਉਸ ਤੋਂ ਬਾਅਦ ਰਾਜ ਸਭਾ 'ਚ ਅਮਿਤ ਸ਼ਾਹ ਹੋਰਾਂ ਨੇ ਬੋਲਦਿਆਂ ਹੋਇਆਂ ਜੋ ਭੱਦੀ ਸ਼ਬਦਾਵਲੀ ਔਰ ਜਿਸ ਤੰਜ਼ ਤੇ ਜਿਸ ਲਹਿਜ਼ੇ ਨਾਲ ਬਾਬਾ ਭੀਮ ਰਾਓ ਅੰਬੇਦਕਰ ਨੂੰ ਹੱਤਕ ਭਰੇ ਸ਼ਬਦਾਂ ਨਾਲ ਸੰਬੋਧਨ ਹੋਏ ਨੇ, ਉਸ ਦੇ ਖਿਲਾਫ ਸਾਰੇ ਦੇਸ਼ ਵਿੱਚ ਰੋਹ ਹੈਗਾ। ਨਾ ਸਿਰਫ ਕਾਂਗਰਸ ਪਾਰਟੀ ਵਿੱਚ, ਬਲਕਿ ਸਾਰੇ ਜਿੰਨੀ ਅੰਬੇਦਕਰਾਈਟ ਧਿਰਾਂ ਨੇ, ਸਾਰੇ ਜੋ ਦਲਿਤ ਸੰਸਥਾਵਾਂ ਨੇ, ਸਾਰੀਆਂ ਜੋ ਪਾਰਟੀਆਂ ਨੇ, ਉਹਨਾਂ ਨੇ ਇਸ ਦੇ ਖਿਲਾਫ ਵਿਰੋਧ ਪ੍ਰਗਟ ਕੀਤਾ। ਇੱਥੋਂ ਤੱਕ ਕਿ ਜਿਹੜੇ ਭਾਈਵਾਲ ਨੇ ਐਨਡੀਏ ਦੇ, ਉਹਨਾਂ ਨੇ ਵੀ ਇਸ ਦੇ ਵਿੱਚ ਬੀਜੇਪੀ ਦੀ ਹਾਂ 'ਚ ਹਾਂ ਮਿਲਾਉਣ ਤੋਂ ਇਨਕਾਰ ਕੀਤਾ ਹੈਗਾ। ਤੇ ਉਸੇ ਸੰਦਰਭ ਵਿੱਚ ਜਿਹੜੀ ਅੱਜ ਦੀ ਸਾਡੀ ਕਾਨਫਰੰਸ ਹੈਗੀ ਹੈ, ਪਟਿਆਲੇ ਸ਼ਹਿਰ ਵਿੱਚ, ਪਟਿਆਲੇ ਜ਼ਿਲ੍ਹੇ ਵਿੱਚ, ਪਟਿਆਲੇ ਹਲਕੇ ਵਿੱਚ ਇਸ ਦੇ ਖਿਲਾਫ ਇੱਕ ਲੋਕ ਰਾਏ ਆਮਾ ਪੈਦਾ ਕਰਨ ਵਾਸਤੇ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਸੱਦੀ ਹੈਗੀ ਹੈ। ਔਰ ਇਹ ਮੈਸੇਜ ਤੁਹਾਡੇ ਵੱਲੋਂ ਇਹੀ ਜਾਣਾ ਚਾਹੀਦਾ ਕਿ ਅੱਜ ਪਟਿਆਲੇ ਵਿੱਚ ਮੇਰੀ ਰਿਕੁਐਸਟ ਹੈਗੀ ਹੈ ਕਿ ਬਾਬਾ ਭੀਮ ਰਾਓ ਅੰਬੇਦਕਰ ਦਾ ਜੋ ਹੱਤਕ ਭਰਿਆ ਉਹਨਾਂ ਨੂੰ ਸੰਬੋਧਨ ਹੋਇਆ ਹੈਗਾ ਜਿਸ ਤਰੀਕੇ ਨਾਲ, ਉਸ ਦੇ ਖਿਲਾਫ ਪਟਿਆਲੇ 'ਚ ਅੱਜ ਐਮਪੀ ਆਫਿਸ ਵਿੱਚ ਪਟਿਆਲੇ ਦੀ ਸਮੁੱਚੀ ਕਾਂਗਰਸ ਲੀਡਰਸ਼ਿਪ ਨੇ ਜੋਸ਼ੋ ਖਰੋਸ਼ ਨਾਲ ਇਸ ਦਾ ਵਿਰੋਧ ਕੀਤਾ ਹੈਗਾ ਹੈ, ਗੁੱਸਾ ਜ਼ਾਹਰ ਕੀਤਾ ਹੈ ਔਰ ਇਸ ਤੇ ਅਮਿਤ ਸ਼ਾਹ ਤੋਂ ਅਸਤੀਫੇ ਦੀ ਮੰਗ ਵੀ ਕੀਤੀ ਹੈ ਤੇ ਮਾਫੀ ਦੀ ਮੰਗ ਵੀ ਕੀਤੀ ਹੈ, ਕਿਉਂਕਿ ਇਹ ਅਮਲੀ ਰੂਪ 'ਚ ਤਾਂ ਸੰਵਿਧਾਨ ਨੂੰ ਪਹਿਲਾਂ ਹੀ ਅਨਡੂ ਕਰ ਰਹੇ ਸੀਗੇ, ਚਾਹੇ ਸੰਵਿਧਾਨਕ ਸੰਸਥਾਵਾਂ ਖਤਮ ਕਰਨੀਆਂ ਹੋਣ, ਚਾਹੇ ਸੰਵਿਧਾਨ ਬਾਰੇ ਇਹਨਾਂ ਦੇ ਕਈ ਲੀਡਰ ਬੀਜੇਪੀ ਦੇ ਅਕਸਰ ਸਟੇਜ ਤੇ ਕਹਿੰਦੇ ਰਹੇ ਸੀ ਕਿ ਅਸੀਂ ਸੰਵਿਧਾਨ ਬਦਲਣਾ ਹੈਗਾ ਜੇ ਅਸੀਂ 400 ਪਾਰ ਜਾਂਦੇ ਹੈਗੇ। ਉਹ ਔਨ the record ਹੈਗਾ, ਉਹ ਰਿਕਾਰਡ 'ਚ ਆਇਆ ਹੋਇਆ, ਉਹ ਸਭ ਲੋਕਾਂ ਨੂੰ ਪਤਾ ਹੈਗਾ। ਪਰ ਉਹ ਜਦੋਂ ਉਹ ਹਾਲਤ ਪੈਦਾ ਨਹੀਂ ਹੋ ਸਕੀ, ਪਰ ਜਿਹੜਾ ਇਹਨਾਂ ਅੰਦਰ ਦਾ ਜੋ ਇੱਕ ਇੱਛਾ ਹੈਗੀ ਹੈ ਕਿ ਸੰਵਿਧਾਨ ਪਲਟ ਕੇ ਮਨੂਵਾਦੀ ਜਿਹੜੀ ਸਮ੍ਰਿਤੀ ਹੈਗੀ, ਮਨੂ ਸਮ੍ਰਿਤੀ ਹੈ, ਉਹ ਲਾਗੂ ਕਰਨੀ ਹੈਗੀ, ਵਰਨ ਵਿਵਸਥਾ ਲਾਗੂ ਕਰਨੀ ਹੈਗੀ ਹੈ, ਦਲਿਤਾਂ ਦੇ ਔਰਤਾਂ ਨਾਲ ਜੋ ਮਨੂ ਸਮ੍ਰਿਤੀ ਕਰਦੀ ਹੈਗੀ ਹੈ, ਉਹ ਹਿੰਦੁਸਤਾਨੀ ਸਮਾਜ ਉੱਥੇ ਪਿੱਛੇ ਨੂੰ ਲੈ ਕੇ ਜਾਣਾ 18ਵੀਂ ਸਦੀ ਨੂੰ, ਮੱਧ ਯੁੱਗ ਵੱਲ ਨੂੰ, ਉਹਦਾ ਜਿਹੜਾ ਜ਼ੁਬਾਨ ਤੇ ਇਜ਼ਹਾਰ ਹੈਗਾ, ਜ਼ੁਬਾਨ ਚੋਂ ਜੋ ਫੁੱਟਣਾ ਹੈਗਾ, ਉਹ ਅਮਿਤ ਸ਼ਾਹ ਦੀ ਜ਼ੁਬਾਨ ਤੋਂ ਫੁੱਟਿਆ ਗਿਆ, ਬੋਲਿਆ ਗਿਆ, ਤੇ ਜਿਸ ਕਰਕੇ ਇਹ ਅੱਜ ਬੀਜੇਪੀ ਸਾਰੇ ਹਿੰਦੁਸਤਾਨ ਡਿਫੈਂਸ ਦੀ ਪੋਜੀਸ਼ਨ ਵਿੱਚ ਹੈ। ਕਦੀ ਰਾਹੁਲ ਗਾਂਧੀ ਝੂਠੇ ਕੇਸ ਬਣਾਉਂਦੀ ਹੈਗੀ ਹੈ, ਕਦੀ ਮਹਾਤਮਾ ਗਾਂਧੀ ਬਾਰੇ ਬੋਲਦੀ ਹੈਗੀ ਬਿਹਾਰ ਦਾ ਗਵਰਨਰ, ਤੇ ਕਦੀ ਹੋਰ ਇਸ ਤਰ੍ਹਾਂ ਤਰੀਕੇ ਨਾਲ ਇਸ ਜਿਹੜੀ ਘਟਨਾ ਹੈਗੀ ਹੈ, ਇਹਦੀ ਮਹੱਤਤਾ ਹੈਗੀ ਹੈ, ਉਹਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਹੈ। ਇਹ ਸਾਡਾ ਅੱਜ ਦਾ ਮਕਸਦ ਹੈਗਾ ਔਰ ਅਸੀਂ ਇੱਕ ਸੁਰ ਵਿੱਚ ਸਮੁੱਚੀ ਕਾਂਗਰਸ ਲੀਡਰਸ਼ਿਪ ਪਟਿਆਲੇ ਦੀ ਅਮਿਤ ਸ਼ਾਹ ਨੂੰ ਚੇਤਾਵਨੀ ਦਿੰਦੇ ਆ ਕਿ ਆਪਣੀ ਜਿਹੜੀ ਉਹ ਦਲਿਤ ਵਿਰੋਧੀ ਮਾਨਸਿਕਤਾ ਹੈਗੀ, ਬਾਬਾ ਭੀਮ ਰਾਓ ਵਿਰੋਧੀ ਮਾਨਸਿਕਤਾ ਹੈਗੀ ਹੈ, ਉਹਦਾ ਇਸ ਤਰ੍ਹਾਂ ਭੱਦੇ ਢੰਗ ਨਾਲ ਇਜ਼ਹਾਰ ਕਰਨ ਤੋਂ ਬਾਜ਼ ਆਵੇ। ਨਹੀਂ ਪਟਿਆਲਾ ਸ਼ਹਿਰ ਨਹੀਂ, ਸਾਰਾ ਹਿੰਦੁਸਤਾਨ, ਸਾਰੇ ਅੰਬੇਦਕਰ ਦੇ ਆਸ਼ਿਕ, ਸਾਰੇ ਸੰਵਿਧਾਨ ਦੇ ਆਸ਼ਿਕ, ਜਿਹੜੇ ਲੋਕ ਹਿੰਦੁਸਤਾਨ ਨੂੰ ਭਾਰਤੀ ਸੰਵਿਧਾਨ ਅਨੁਸਾਰ ਚਲਾਉਣਾ ਚਾਹੁੰਦੇ ਹੈਗੇ, ਨਾ ਕਿ ਮਨੁਸਮ੍ਰਿਤੀ ਅਨੁਸਾਰ ਚਲਾਉਣਾ ਚਾਹੁੰਦੇ ਹੈਗੇ, ਜਿਵੇਂ ਭਾਜਪਾ ਪਿਛਲੇ 10 ਸਾਲ ਤੋਂ ਲਗਾਤਾਰ ਲੱਗੀ ਹੋਈ ਹੈ, ਅਸੀਂ ਉਸ ਦੇ ਖਿਲਾਫ ਅੱਜ ਇਕੱਠੇ ਹੋਏ ਹਾਂ, ਆਪਣਾ ਗੁੱਸਾ ਪ੍ਰਗਟ ਕਰਦੇ ਹਾਂ, ਆਪਣਾ ਰੋਸ ਪ੍ਰਗਟ ਕਰਦੇ ਹੈਗੇ ਔਰ ਅਸੀਂ ਇਸ ਨੂੰ ਸੜਕਾਂ ਦੇ ਉੱਤਰ ਕੇ ਵੀ ਕਿ ਅਸੀਂ ਇਹਦਾ ਮੁਕਾਬਲਾ ਕਰਾਂਗੇ ਔਰ ਇਹਨੂੰ ਨੰਗਾ ਕਰਾਂਗੇ।
ਡਾਕਟਰ ਸਾਹਿਬ, ਜਿਹੜੀਆਂ ਇਲੈਕਸ਼ਨਾਂ ਹੋਈਆਂ ਨੇ ਉਸ ਦੇ ਵਿੱਚ ਆਪ ਦੀ ਵੀ ਜਿਹੜੀ ਕਰਾਰੀ ਹਾਰ ਹੀ ਕਵਾਂਗੇ, ਜਿਸ ਢੰਗ ਦੇ ਨਾਲ ਰਿਜ਼ਲਟ ਨਹੀਂ ਆਏ ਹੈਗੇ ਜਿਵੇਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ, ਉਸ ਨੂੰ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ? ਆਪ ਦੀ ਸਿਚੁਏਸ਼ਨ ਕੀ ਦੇਖਦੇ ਹੋ ਤੁਸੀਂ ਪੰਜਾਬ ਦੇ ਵਿੱਚ?
ਦੇਖੋ, ਪਹਿਲੀ ਗੱਲ ਤਾਂ ਹੈ ਕਿ ਉਹ ਕਹਿਣ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ ਜਿਸ ਢੰਗ ਨਾਲ ਪੰਜਾਬ 'ਚ ਜੋ ਰਿਜ਼ਲਟ ਜੋ ਆਏ ਸੋ ਆਏ ਹੈ, ਤੁਹਾਨੂੰ ਪਤਾ ਹੀ ਹੈ ਕਿ ਸ਼ਾਹਕੋਟ ਦੇ ਰਿਜ਼ਲਟ, ਖਾਸ ਤੌਰ ਤੇ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਰਿਜ਼ਲਟ, ਜਲੰਧਰ ਦੇ ਰਿਜ਼ਲਟ, ਲੁਧਿਆਣੇ ਦੇ ਰਿਜ਼ਲਟ, ਜੋ ਕਾਂਗਰਸ ਦੀ ਕਾਰਗੁਜ਼ਾਰੀ ਰਹੀ ਹੈ ਉਹ ਕਾਫੀ ਚੰਗੀ ਰਹੀ ਹੈ, ਭਾਵੇਂ ਕਿਤੇ ਕਿਤੇ ਦੋ ਚਾਰ ਸੀਟਾਂ ਦੀ ਘਾਟ ਹੈਗੀ ਹੈ। ਅੰਮ੍ਰਿਤਸਰ ਤਾਂ ਪੂਰੀ ਮੈਜੋਰਟੀ ਹੈ, ਫਗਵਾੜੇ ਵੀ ਪੂਰੀ ਮੈਜੋਰਟੀ ਵਾਲੀ ਗੱਲ ਹੈਗੀ ਹੈ, ਲੁਧਿਆਣੇ ਵੀ ਅਸੀਂ ਬਹੁਤ ਨੇੜੇ ਤੇੜੇ ਹੈਗੇ ਹੈ ਤੇ ਬਾਕੀ ਹੋਰ ਸ਼ਹਿਰਾਂ 'ਚ ਵੀ ਆਪਾਂ ਵਾਹਵਾ ਮਤਲਬ ਮਾਰਕੇ ਆਵਾਜ਼ ਅਸੀਂ ਜਿਹੜੀ ਪ੍ਰਾਪਤੀਆਂ ਕੀਤੀਆਂ ਹੈਗੀਆਂ। ਪਟਿਆਲੇ ਵਿੱਚ ਖਾਸ ਤੌਰ ਤੇ ਦੇਖਣ 'ਚ ਆਇਆ, ਨੋਮੀਨੇਸ਼ਨ ਪੇਪਰ ਫਾਈਲ ਕਰਨ ਤੋਂ ਲੈ ਕੇ ਇਕੱਲਾ ਇਹ ਨਹੀਂ ਕਾਰਪੋਰੇਸ਼ਨ ਦੇ, ਮੈਂ ਪੂਰੀ ਪ੍ਰੋਸੈਸ ਵਿੱਚ ਸ਼ਾਮਲ ਸੀਗਾ। ਹੁਣ ਤਾਂ ਮੈਂ ਲੋਕ ਸਭਾ ਸੀਗਾ, ਜਦੋਂ ਪੰਚਾਇਤੀ ਚੋਣਾਂ ਵਾਸਤੇ ਨਾਮਜ਼ਦਗੀ ਪੱਤਰ ਦਾਖਲ ਕਰਨੇ ਸੀਗੇ, ਮੈਂ ਸਨੌਰ ਦੇ ਬੀਡੀਪੀਓ ਦਫ਼ਤਰ ਵਿੱਚ ਖੁਦ ਹਾਜ਼ਰ ਸੀਗਾ ਤੇ ਮੈਂ ਖੁਦ ਦੇਖਿਆ ਸੀਗਾ ਕਿ ਕਿਵੇਂ ਗੁੰਡਾ ਅਨਸਰ ਜਿਹੜੇ ਕਿ ਸ਼ਾਇਦ ਬਾਹਰੋਂ ਵੀ ਹੋਣ, ਹਰਿਆਣੇ ਚੋਂ ਵੀ ਹੋਣ, ਉਹ ਕਿਵੇਂ ਉੱਪਰ ਚੁਬਾਰੇ ਜਿੱਥੇ ਫਾਰਮ ਭਰਨੇ ਸੀਗੇ ਉੱਥੇ ਫਾਰਮ ਲੈ ਲੈ ਕੇ ਫਾੜ ਰਹੇ ਸੀਗੇ। ਜਦੋਂ ਮੈਂ ਇੱਕ ਨੂੰ ਜੱਫਾ ਮਾਰਿਆ, ਇੱਕ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਭੱਜ ਕੇ ਪੌੜੀਆਂ ਉਤਰ ਗਿਆ ਤੇ ਦੇਖਣ ਸਾਰ ਕਰਨ ਕਰਨ ਕਰਕੇ ਸਾਰੇ ਬੰਦੇ ਪੌੜੀਆਂ ਉਤਰ ਗਏ। ਉਸ ਤੋਂ ਬਾਅਦ ਕੁਝ ਹੱਦ ਤੱਕ ਮੇਰੀ ਜਿਹੜੀ ਪੱਤਰ ਦਾਖਲ ਕਰਨ ਦੀ ਪ੍ਰਕਿਰਿਆ ਸੀ ਉਹ ਸਮੂਥ ਹੋ ਕੇ ਚੱਲੀ, ਉਹ ਸਹਿਜ ਚੱਲੀ ਹੈਗੀ ਹੈ। ਪਰ ਉਸ ਤੋਂ ਬਾਅਦ ਜਦੋਂ ਮੇਰੇ ਆਉਣ ਤੋਂ ਬਾਅਦ ਪਤਾ ਲੱਗਿਆ, ਫਿਰ ਇਹਨਾਂ ਉਹੀ ਗੁੰਡਾਗਰਦੀ ਕੀਤੀ ਹੈਗੀ ਹੈ। ਸੋ ਨਾਮਜ਼ਦਗੀ ਪੱਤਰ ਕਰਨ ਤੋਂ ਰੋਕਣਾ, ਦੇਖੋ ਪੰਚਾਇਤਾਂ ਤੇ ਕਾਰਪੋਰੇਸ਼ਨਾਂ ਬੁਨਿਆਦੀ ਇਕਾਈ ਹੈਗੀ, ਪਹਿਲੀ ਇਕਾਈ ਹੈ ਜਮਹੂਰੀਅਤ ਦੀ। ਜੇ ਇੱਥੇ ਹੀ ਇੰਨੇ ਗੈਰ ਜਮਹੂਰੀ ਜਿਹੜੇ ਕੰਮ ਹੁੰਦੇ ਆ, ਇੱਥੇ ਹੀ ਇੱਕ ਜਮਹੂਰੀ ਪ੍ਰਕਿਰਿਆ ਨੂੰ ਇੰਨੀ ਢਾਹ ਲਾਈ ਜਾਂਦੀ ਹੈ, ਉਹਦਾ ਜਮਹੂਰੀਅਤ ਦਾ ਕਤਲ ਕੀਤਾ ਜਾਂਦਾ ਹੈਗਾ, ਤਾਂ ਤੁਸੀਂ ਉਹਦੇ ਉੱਪਰ ਸੰਸਥਾਵਾਂ ਜਮਹੂਰੀਅਤ ਦੀ ਰਾਖੀ ਕਰਨ ਦੀ ਗੱਲ ਕਿਵੇਂ ਕਰ ਸਕਦੇ ਹੈਗੇ ਆ? ਸੋ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸੰਜੇ ਸਿੰਘ ਲੋਕ ਸਭਾ 'ਚ, ਸੌਰੀ, ਰਾਜ ਸਭਾ 'ਚ ਬੀਜੇਪੀ ਸਰਕਾਰ ਨੂੰ ਪਾਣੀ ਪੀ ਪੀ ਕੇ ਕੋਸ ਰਿਹਾ ਕਿ ਬੀਜੇਪੀ ਨੇ ਦਿੱਲੀ ਵਿੱਚ ਇੱਕ ਟੈਰਰ ਕ੍ਰੀਏਟ ਕੀਤਾ ਹੋਇਆ ਹੈਗਾ, ਸਾਨੂੰ ਕੰਮ ਨਹੀਂ ਕਰਨ ਦੇ ਰਹੀ ਹੈਗੀ ਹੈ। ਤੇ ਉਹੀ ਆਮ ਆਦਮੀ ਪਾਰਟੀ ਪੰਜਾਬ ਵਿੱਚ ਜੋ ਬੀਜੇਪੀ ਦਿੱਲੀ 'ਚ ਕਰ ਰਹੀ ਉਹਨਾਂ ਵਾਸਤੇ, ਉਹੀ ਉਹ ਪੰਜਾਬ ਵਿੱਚ ਕਾਂਗਰਸ ਵਾਸਤੇ ਤੇ ਦੂਜੀਆਂ ਪਾਰਟੀਆਂ ਵਾਸਤੇ ਕਰਦੇ ਪਏ। ਇਹਦਾ ਦੋਗਲਾ ਕਿਰਦਾਰ ਹੈਗਾ, ਉਹ ਜੱਗ ਜ਼ਾਹਰ ਹੈਗਾ। ਜੇ ਤੁਸੀਂ ਸਪੀਚ ਸੁਣੋ ਸੰਜੇ ਸਿੰਘ ਦੀ ਕੱਲ ਪਰਸੋਂ ਦੀ ਰਾਜ ਸਭਾ 'ਚ, ਤੁਹਾਨੂੰ ਪਤਾ ਲੱਗੂਗਾ ਕਿ ਜੋ ਉਹਨਾਂ ਨੇ ਉੱਥੇ ਬੋਲਿਆ ਹੈਗਾ, ਉਹ ਹੂਬਹੂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹਦੀ ਕਾਰਗੁਜ਼ਾਰੀ ਤੇ ਪੂਰਾ ਸੂਰਾ 100% ਢੁਕਦਾ ਹੈਗਾ। ਔਰ ਦੁੱਖ ਦੀ ਗੱਲ ਇਹ ਹੈਗੀ ਹੈ ਕਿ ਸਾਡੇ ਐਸਐਸਪੀ ਨੇ, ਸਾਡੀ ਡੀਸੀ ਨੇ, ਜਿਨ੍ਹਾਂ ਨੇ ਸੰਵਿਧਾਨ ਦੀ ਸਹੁੰ ਖਾਧੀ ਹੈ, ਸੰਵਿਧਾਨ ਦੀ ਰਾਖੀ ਕਰਨ ਦੀ ਸਹੁੰ ਖਾਧੀ ਹੈ, ਇਹ ਜਿਹੜੇ ਬਿਊਰੋਕ੍ਰੇਸੀ ਹੈ, ਚਾਹੇ ਪੁਲਿਸ ਬਿਊਰੋਕ੍ਰੇਸੀ ਹੈ, ਚਾਹੇ ਉਹ ਸਿਵਲ ਬਿਊਰੋਕ੍ਰੇਸੀ ਹੈ, ਉਹ ਜਦੋਂ ਸ਼ਪਥ ਚੁੱਕਦੇ ਹੈਗੇ ਅਕੈਡਮੀ ਤੋਂ ਬਾਹਰ ਨਿਕਲ ਕੇ, ਉਹ ਭਾਰਤੀ ਸੰਵਿਧਾਨ ਦੀ ਸਹੁੰ ਚੁੱਕਦੇ ਆ, ਕਿਸੇ ਸਰਕਾਰ ਦੀ ਸਹੁੰ ਨਹੀਂ ਚੁੱਕਦੇ, ਕਿਸੇ ਬਾਦਲ ਦੀ, ਕਿਸੇ ਕੈਪਟਨ ਦੀ, ਕਿਸੇ ਭਗਵੰਤ ਮਾਨ ਦੀ ਸਹੁੰ ਨਹੀਂ ਚੁੱਕਦੇ। ਤੇ ਜੋ ਇੱਥੋਂ ਦੀ ਪ੍ਰਸ਼ਾਸਨ ਨੇ, ਸਿਵਲ ਪ੍ਰਸ਼ਾਸਨ ਨੇ ਵੀ ਤੇ ਪੁਲਿਸ ਪ੍ਰਸ਼ਾਸਨ ਵੀ, ਜਿੰਨਾ ਪੱਖਪਾਤੀ ਰਵੱਈਆ ਅਪਣਾਇਆ, ਜਿਵੇਂ ਪੁਲਿਸ ਦੀ ਮੌਜੂਦਗੀ ਵਿੱਚ, ਐਸਐਸਪੀ ਦੀ ਮੌਜੂਦਗੀ ਵਿੱਚ, ਜਿਵੇਂ ਸਾਡੇ ਕੈਂਡੀਡੇਟਸ ਕੋਲੋਂ ਉਹਨਾਂ ਦੇ ਕਾਗਜ਼ ਖੋਹੇ ਗਏ, ਪਾੜੇ ਗਏ, ਜ਼ਮੀਨ ਤੇ ਸੁੱਟ ਕੇ ਔਰਤਾਂ ਨੂੰ, ਜਿਵੇਂ ਉਹਨਾਂ ਦੀ ਸਰੀਰ ਦੇ ਵਿੱਚੋਂ ਮਤਲਬ ਕਾਗਜ਼ ਧੂਹੇ ਗਏ, ਉਹ ਇੱਕ ਬੜੀ ਸ਼ਰਮਨਾਕ ਘਟਨਾ ਹੈਗੀ ਪੰਜਾਬ ਦੇ ਚੋਣ ਇਤਿਹਾਸ ਦੀ, ਜੋ ਪਹਿਲਾਂ ਕਦੀ ਦੇਖਣ ਨੂੰ ਨਹੀਂ ਮਿਲੀ ਹੈਗੀ ਹੈ। ਮੈਂ ਨਾਲ ਦੀ ਨਾਲ ਜਿੱਥੇ ਮੈਂ ਇੱਕ ਪਾਸੇ ਆਮ ਆਦਮੀ ਪਾਰਟੀ ਸਰਕਾਰ ਨੂੰ ਜਿਹੜੇ ਆਪਣੀ ਨੋਮੀਨੇਸ਼ਨ ਫਾਈਲ ਕਰਨ ਤੋਂ ਲੈ ਕੇ ਕੱਲ ਚੋਣਾਂ ਦੌਰਾਨ ਜੋ ਹੋਇਆ ਹੈਗਾ ਹੈ, ਜਿੰਨੀ ਗੁੰਡਾਗਰਦੀ ਹੋਈ ਹੈ, ਸਾਡੇ ਮੈਂਬਰਾਂ ਨੂੰ ਚੁੱਕਿਆ ਗਿਆ ਹੈਗਾ ਹੈ, ਪਟਿਆਲਾ 2 ਚ ਵੀ ਤੇ ਪਟਿਆਲਾ 1 ਚ ਵੀ, ਜਿਸ ਤਰ੍ਹਾਂ ਗੌਰਵ ਸੰਧੂ ਹੋਰਾਂ ਨੂੰ ਚੁੱਕ ਕੇ ਸ਼ਾਮ ਨੂੰ ਥਾਣੇ ਲੈ ਗਏ ਹੈਗੇ। ਮਕਸਦ ਇੱਕੋ ਹੀ ਸੀਗਾ ਕਿ ਆਪਣੀ ਮਰਜ਼ੀ ਦੀ ਵੋਟਾਂ ਪਾ ਸਕੀਏ ਔਰ ਪਟਿਆਲੇ 'ਚ ਯੇਨ ਕੇਨ ਪ੍ਰਕਾਰੇਣ ਕਿ ਜੈਸੇ ਕੈਸੇ ਤੈਸੇ ਆਪਣੀ ਜਿਹੜੀ ਕਾਰਪੋਰੇਸ਼ਨ ਹੈ ਉੱਤੇ ਕਬਜ਼ਾ ਕੀਤਾ ਜਾ ਸਕੇ।
ਸਾਹਿਬ, ਪਹਿਲਾਂ ਵੀ ਇਹ ਵੀ ਲੱਗਦਾ ਰਿਹਾ ਕਿ ਉਹਨਾਂ ਦਾ ਕਹਿਣਾ ਕਿ ਜਦੋਂ ਅਕਾਲੀ ਦਲ ਸੀ ਜਾਂ ਕਾਂਗਰਸ ਸੀ, ਉਦੋਂ ਵੀ ਇਦਾਂ ਦਾ ਚੱਲਣ ਹੈਗਾ ਸੀ। ਤੇ ਨਾਲ ਹੀ ਮੇਰਾ ਜੁੜਦਾ ਸਵਾਲ ਹੈ ਕਿ 33% ਸਿਰਫ ਹੋਈ ਹੈ ਇਸ ਵਾਰ VOTING, ਕਿਉਂਕਿ ਪਿਛਲੀ ਵਾਰ 62 ਹੋਈ ਹੈ, ਇਹ ਘਟੀ ਆ।
ਹਾਂਜੀ,
ਤੁਸੀਂ ਲੋਕਤੰਤਰ ਦੀ ਗੱਲ ਕਰਦੇ ਹੋ, ਇਹਨੂੰ ਕਿਵੇਂ ਲੈਂਦੇ ਹੋ?
ਦੇਖੋ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਜੇਕਰ ਪਹਿਲਾਂ ਹੋਇਆ ਤਾਂ ਗਲਤ ਹੋਇਆ ਹੈਗਾ, ਚਾਹੇ ਉਹ ਕੈਪਟਨ ਸਾਹਿਬ ਨੇ ਪਿਰਤ ਪਾਈ ਹੈਗੀ ਹੈ, ਚਾਹੇ ਉਹ ਬਾਅਦ ਚ ਬਾਦਲਾਂ ਨੇ ਚਾਲੂ ਰੱਖੀ ਹੈ, ਚਾਹੇ ਮੁੜ ਕੇ ਫਿਰ ਕੈਪਟਨ ਨੇ ਚਾਲੂ ਰੱਖੀ ਹੈ। ਮੈਂ ਬਤੌਰ ਸਿਆਸਤਦਾਨ, ਬਤੌਰ ਕਾਂਗਰਸੀ, ਅੱਜ ਦੇ ਕਾਂਗਰਸੀ, ਰਾਹੁਲ ਕਾਂਗਰਸ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਉਹਦੀ ਨਿਖੇਧੀ ਕਰਦਾ ਕਿ ਜੋ ਹੋਇਆ ਹੈਗਾ, ਜਿਹਨੇ ਵੀ ਕੀਤਾ ਉਹ ਗਲਤ ਕੀਤਾ। ਔਰ ਜੇ ਪਿਰਤ ਠੀਕ ਕਰਨੀ ਹੈ, ਜੇ ਸਾਡੀ ਸਰਕਾਰ 27 ਚਾਹੁੰਦੀ ਹੈ, ਮੈਂ ਤੁਹਾਨੂੰ ਯਕੀਨ ਦਵਾਨਾ ਕਿ ਮੈਂ ਆਪਣੀ ਜਾਨ ਲਾ ਦੂੰਗਾ ਕਿ ਚੋਣ ਪ੍ਰਕਿਰਿਆ ਬਿਲਕੁਲ ਪਾਰਦਰਸ਼ੀ, ਬਿਨਾਂ ਭੇਦਭਾਵ ਤੋਂ ਸਿਆਸੀ ਪਾਰਟੀਆਂ ਵੱਲੋਂ ਵੀ ਔਰ ਪ੍ਰਸ਼ਾਸਨ ਵੱਲੋਂ ਵੀ ਉਹ ਲੜੀ ਜਾਊਗੀ, ਤਾਂ ਕਿ ਲੋਕਾਂ ਦਾ ਜਿਹੜਾ ਜਮਹੂਰੀਅਤ ਹੈ ਉਹ ਵਿਸ਼ਵਾਸ ਬਣਿਆ ਰਵੇ। ਹੁਣ ਤਾਂ ਲੋਕੀ ਚੋਣਾਂ ਲੜਨ ਨੂੰ ਤਿਆਰ ਨਹੀਂ। ਜੇ ਤੁਸੀਂ 50 ਬੰਦਿਆਂ ਨੂੰ ਪਟਿਆਲੇ ਸ਼ਹਿਰ 'ਚ ਕਹੋ, ਘਰ ਜਾ ਕੇ ਸ਼ਰੀਫ ਬੰਦਿਆਂ ਨੂੰ ਕਿ ਜੀ ਤੁਸੀਂ ਬਹੁਤ ਸ਼ਰੀਫ ਆਦਮੀ ਹੈ, ਇਮਾਨਦਾਰ ਬੰਦੇ ਹੈਗੇ ਆ, ਤੁਸੀਂ ਤੁਹਾਡਾ ਗੁਜ਼ਾਰਾ ਵੀ ਠੀਕ ਹੈ, ਤੁਸੀਂ ਸਾਡੇ ਐਮਸੀ ਬਣ ਜਾਓ, ਉਹ ਕਹਿਣਗੇ ਡਾਕਟਰ ਸਾਹਿਬ ਫੰਡ ਜ਼ਰੂਰ ਲੈ ਲਓ, ਸਾਨੂੰ ਇਸ ਕੁੱਤੇ ਕੰਮ 'ਚ ਨਾ ਪਾਓ ਤੁਸੀਂ।
ਸ਼ਰੀਫ ਬੰਦਾ ਆਉਣ ਤੋਂ ਡਰਦਾ ਹੈਗਾ। ਇਹ ਡਰਦਾ ਤਾਂ ਹੈਗਾ ਜੋ ਆਪਾਂ ਦੇਖਿਆ ਕੱਲ ਪਿਛਲੇ ਚੋਣ ਪ੍ਰਕਿਰਿਆ ਦੇ ਅਮਲ ਦੌਰਾਨ, ਚਾਹੇ ਨੋਮੀਨੇਸ਼ਨ ਪੇਪਰ ਫਾਈਲ ਕਰਨ ਦਾ ਮਾਮਲਾ ਸੀਗਾ, ਚਾਹੇ ਕੱਲ ਚੋਣਾਂ ਦਾ ਅਮਲੀ ਚੋਣਾਂ ਹੋਣ ਦਾ ਮਾਮਲਾ ਸੀਗਾ, ਜੋ ਗੁੰਡਾਗਰਦੀ ਦਾ ਮੁਜ਼ਾਹਰਾ ਹੋਇਆ ਹੈਗਾ ਹੈ ਔਰ ਉਹਨਾਂ ਲੋਕਾਂ ਵੱਲੋਂ ਜਿਹਨਾਂ ਦੇ ਬੀਬੀ ਦਾੜ੍ਹੀਆਂ ਵਾਲੇ ਜੋ ਬੰਦੇ ਸੀਗੇ, ਜੋ ਉਹਨਾਂ ਨੇ ਆਪਣੀ ਮਾਨਸਿਕਤਾ ਜ਼ਾਹਰ ਕੀਤੀ ਹੈ, ਗੈਰ ਜਮਹੂਰੀ ਕਿਰਦਾਰ ਜ਼ਾਹਰ ਕੀਤਾ ਹੈਗਾ। ਤਰਸ ਆਉਂਦਾ ਪੰਜਾਬ ਤੇ, ਤਰਸ ਆਉਂਦਾ ਪੰਜਾਬੀ ਤੇ, ਤਰਸ ਆਉਂਦਾ ਸਾਰੀ ਪੋਲੀਟੀਕਲ ਸਮਾਜ ਜਮਾਤ ਤੇ ਔਰ ਤਰਸ ਆਉਂਦਾ ਭਗਵੰਤ ਮਾਨ ਤੇ ਉਹਦੀ ਪਾਰਟੀ ਉੱਤੇ।
ਡਾਕਟਰ ਸਾਹਿਬ, ਇੱਕ ਸਵਾਲ ਹੈ, ਡਾਕਟਰ ਸਾਹਿਬ, ਇੱਕ ਸਵਾਲ ਹੈ। ਕੇਂਦਰ ਸਰਕਾਰ ਇੱਕ ਦੇਸ਼ ਇੱਕ ਚੋਣ ਜਿਹੜੀ ਹੈਗੀ ਦਾ ਲੈ ਕੇ ਕਾਨੂੰਨ ਪਾਸ ਕਰ ਰਹੀ ਹੈ, ਕੀ ਲੱਗਦਾ ਹੈ ਕਿ ਤੁਸੀਂ ਸਮਰਥਨ ਦਿੰਦੇ ਇਸ ਗੱਲ ਦਾ?
ਬਿਲਕੁਲ ਨਹੀਂ। We oppose it, we oppose it tooth and nail. ਅਸੀਂ ਮੁਕੰਮਲ, ਦੇਖੋ, ਭਾਰਤ ਵਿਲੱਖਣਤਾਵਾਂ ਦਾ ਮੁਲਕ ਹੈ। ਮੇਰੀ ਗੱਲ ਧਿਆਨ ਨਾਲ ਸੁਣਿਓ। ਇੱਥੇ ਭਾਸ਼ਾਈ ਵਿਲੱਖਣਤਾਵਾਂ, ਇਲਾਕਾਈ ਵਿਲੱਖਣਤਾਵਾਂ, ਨਸਲੀ ਵਿਲੱਖਣਤਾਵਾਂ ਨਾਰਥ ਈਸਟ ਦੀਆਂ, ਤੇ ਇੱਥੇ ਕਲਚਰ ਜਿਹੜੀ ਸੱਭਿਆਚਾਰਕ ਵਿਲੱਖਣਤਾਵਾਂ ਹੈਗੀਆਂ, ਕੌਮੀ ਵਿਲੱਖਣਤਾਵਾਂ ਹੈਗੀਆਂ, ਨੀਮ ਕੌਮੀ ਵਿਲੱਖਣਤਾਵਾਂ ਹੈਗੀਆਂ। ਸਾਡਾ ਮੁਲਕ ਡਾਈਵਰਸ ਮੁਲਕ ਹੈਗਾ। ਇਸ ਸੰਵਿਧਾਨ ਕਹਿੰਦਾ ਕਿ ਇਹ ਰਾਜਾਂ ਦਾ ਸੰਘ ਹੈਗਾ ਹੈ। ਉਹਦਾ ਮਤਲਬ ਕੀ ਹੈ, ਪੱਤਰਕਾਰ ਦੋਸਤੋ? ਰਾਜਾਂ ਸੰਘ ਮਤਲਬ ਇਹ ਹੈ ਕਿ ਕਿਸੇ ਹਿੰਦੁਸਤਾਨ ਨਾਂ ਦੇ ਮੁਲਕ ਨੇ ਆਪਣੇ ਟੋਟੇ ਕਰਕੇ ਪੰਜਾਬ, ਬੰਗਾਲ ਤੇ ਤਾਮਿਲਨਾਡੂ ਨਹੀਂ ਬਣਾਏ। ਪੰਜਾਬ, ਬੰਗਾਲ ਤੇ ਤਾਮਿਲਨਾਡੂ ਨੇ ਆਪਣੀ ਹਸਤੀ ਤੇ ਹੋਂਦ ਮਿਟਾ ਕੇ ਇਹ ਹਿੰਦੁਸਤਾਨ ਅਸੀਂ ਬਣਾਇਆ। ਹਿੰਦੁਸਤਾਨ ਇਹ ਅਸੀਂ ਆਪਣੀ ਹਸਤੀ ਹੋਂਦ ਮਿਟਾ ਕੇ ਹਿੰਦੁਸਤਾਨ ਬਣਾਇਆ। ਇਹ ਕਿਸੇ ਹਿੰਦੁਸਤਾਨ ਨਾਂ ਦੇ ਮੁਲਕ ਨੇ ਆਪਣੇ ਟੋਟੇ ਕੱਟ ਕੇ ਨਹੀਂ ਸਾਨੂੰ ਬਣਾਇਆ, ਅਸੀਂ ਬਣਾਇਆ ਹਿੰਦੁਸਤਾਨ। ਇਹ ਸਾਡਾ ਮੁਲਕ ਹੈਗਾ ਹੈ। ਸੋ ਇਸ ਮੁਲਕ ਦੇ ਵਿਲੱਖਣਤਾਵਾਂ ਹੈਗੀਆਂ। ਜੇ ਇੱਕ ਦੇਸ਼ ਇੱਕ ਚੋਣ ਹੁੰਦੀ ਹੈਗੀ ਹੈ ਤਾਂ ਉਹਨਾਂ ਵਿਲੱਖਣਤਾਵਾਂ ਦਾ, ਸਾਡੇ ਹਰ ਅਲੱਗ-ਅਲੱਗ ਕਲਚਰ ਹੈ, ਅਲੱਗ-ਅਲੱਗ ਤਿਉਹਾਰ ਹੈ, ਅਲੱਗ-ਅਲੱਗ ਫੈਸਟੀਵਿਟੀਜ਼ ਹੈਗੀਆਂ, ਅਲੱਗ-ਅਲੱਗ ਮੌਸਮ ਹੈਗੇ ਆ। ਕਿਤੇ ਜੰਮੂ ਕਸ਼ਮੀਰ ਹੈ ਤੇ ਕਿਤੇ ਰਾਜਸਥਾਨ ਹੈਗਾ। ਸੋ ਇੱਥੇ ਕਿੰਨੀਆਂ ਵਿਲੱਖਣਤਾਵਾਂ ਹੈਗੀਆਂ ਔਰ